ਕਹਿੰਦੇ ਆ ਕਿ ਜੇ ਭਗਵਾਨ ਨੂੰ ਮੰਨੋ ਤੇ ਭਗਵਾਨ, ਨਾ ਮੰਨੋ ਤੇ ਪੱਥਰ, ਗੱਲ ਆਪਣੀ ਸ਼ਰਧਾ ਦੀ ਆ। ਤੇ ਇਸੇ ਆਧਾਰਿਤ ਤੇ ਆਪਾਂ ਅੱਜ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ ਤੇ ਧਿਆਨ ਨਾਲ ਸੁਣਿਓ। ਇੱਕ ਪਤੀ ਤੇ ਪਤਨੀ ਹੁੰਦੇ ਆ, ਦੋਵੇਂ ਜਣੇ ਮੰਦਰ ਜਾਂਦੇ ਆ ਤੇ ਪਤਨੀ ਆਪਣੇ ਪਤੀ ਨੂੰ ਆਂਦੀ ਆ ਕਿ ਆਹ ਲਓ ਪ੍ਰਸ਼ਾਦ ਤੇ ਤੁਸੀਂ ਜਾ ਕੇ ਤੇ ਮੰਦਰ ਦੇ ਵਿੱਚ ਚੜ੍ਹਾ ਦਿਓ ਤੇ ਵਾਪਸ ਨਾ ਲੈ ਕੇ ਆਇਓ, ਤੁਸੀਂ ਉੱਥੇ ਸਾਰਾ ਪ੍ਰਸ਼ਾਦ ਵਰਤਾ ਕੇ ਆਇਓ। ਤੇ ਪਤੀ ਆਪਣੀ ਪਤਨੀ ਨੂੰ ਕਹਿੰਦਾ ਕਿ ਤੂੰ ਵੀ ਬੜੀ ਅਜੀਬ ਆ ਕਿ ਮੰਦਰ ਮੈਨੂੰ ਖੁਦ ਲੈ ਕੇ ਆਉਣੀ ਆ ਆਪ ਤੂੰ ਸ਼ਰਧਾ ਨਾਲ, ਤੇ ਪਰ ਆਪ ਨਹੀਂ ਅੰਦਰ ਜਾਂਦੀ। ਆਂਦੀ ਕੋਈ ਨਹੀਂ, ਤੁਸੀਂ ਜਾਓ, ਮੱਥਾ ਟੇਕ ਕੇ ਆਓ ਤੇ ਮੈਂ ਇੱਥੇ ਖਲੋਨੀ ਆ। ਕਹਿੰਦਾ ਠੀਕ ਆ। ਇੰਨੇ ਨੂੰ ਇੱਕ ਨਾ ਛੋਟਾ ਜਿਹਾ ਬੱਚਾ ਹੁੰਦਾ ਵਾ ਤੇ ਉਹ ਛੋਟੇ ਛੋਟੇ ਮੰਦਰ ਵੇਚਦਾ ਵਾ ਤੇ ਉਹ ਉਹ ਜਨਾਨੀ ਦੇ ਕੋਲ ਆ ਜਾਂਦਾ ਵਾ ਤੇ ਕਹਿੰਦਾ ਕਿ ਮੰਦਰ ਲੈ ਲਓ। ਉਹ ਜਨਾਨੀ ਨੂੰ ਪੁੱਛਦੀ ਬੱਚੇ ਨੂੰ ਕਿ ਕਿੰਨੇ ਦਾ ਦਿੱਤਾ ਮੰਦਰ ਇਹ? ਕਹਿੰਦਾ ਡੇਢ ਸੌ ਰੁਪਏ ਦਾ। ਕਹਿੰਦੀ ਇੰਨਾ ਮਹਿੰਗਾ? ਕਹਿੰਦਾ ਇਹ ਤੁਹਾਨੂੰ ਸਵਰਗ ਦਾ ਰਾਹ ਖੋਲ੍ਹ ਦੂਗਾ ਤੁਹਾਡਾ ਇਹ ਮੰਦਰ ਆ ਜਿਹੜਾ। ਕਹਿੰਦੀ ਅੱਛਾ ਠੀਕ ਹੈ, ਚੱਲ ਕੋਈ ਗੱਲ ਨਹੀਂ, ਤੇ ਲਿਆ ਦੇ ਦੇ ਤੂੰ ਇੱਕ ਮੰਦਰ ਦੇ ਦੇ ਮੈਨੂੰ, ਤੇ ਮੈਂ ਤੈਨੂੰ, ਮੇਰਾ ਘਰ ਵਾਲਾ ਗਿਆ ਵਾ ਮੰਦਰ ਦੇ ਵਿੱਚ ਮੱਥਾ ਟੇਕਣ ਤੇ ਆਉਂਦਾ ਵਾ ਤੇ ਮੈਂ ਤੈਨੂੰ ਪੈਸੇ ਲੈ ਕੇ ਤੇ ਉਹਦੇ ਕੋਲੋਂ ਦੇ ਦਿੰਦੀ ਹਾਂ। ਕਹਿੰਦਾ ਠੀਕ ਆ। ਉਹ ਮੰਦਰ ਪੈਕ ਕਰਕੇ ਤੇ ਉਹਨੂੰ ਜਨਾਨੀ ਨੂੰ ਦੇ ਦਿੰਦਾ ਵਾ। ਇੰਨੇ ਨੂੰ ਉਹ ਜਨਾਨੀ ਦਾ ਘਰ ਵਾਲਾ ਵੀ ਆ ਜਾਂਦਾ ਵਾ ਮੱਥਾ ਟੇਕ ਕੇ ਤੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਕਿ ਇਹਨੂੰ ਬੱਚੇ ਨੂੰ ਡੇਢ ਸੌ ਰੁਪਈਆ ਦੇ ਦਿਓ ਤੇ ਇਹਦੇ ਕੋਲੋਂ ਮੈਂ ਮੰਦਰ ਖਰੀਦਿਆ ਵਾ। ਕਹਿੰਦਾ ਕਿ ਕਿਹੜਾ ਮੰਦਰ ਖਰੀਦਿਆ, ਵਿਖਾ ਹਾਂ। ਬੱਚਾ ਕਹਿੰਦਾ ਕਿ ਆਹ ਵੇਖੋ, ਆਹ ਵਾਲਾ ਮੰਦਰ ਆ। ਕਹਿੰਦਾ ਇੰਨਾ ਮਹਿੰਗਾ ਮੰਦਰ ਯਾਰ ਤੂੰ ਲਾ ਲਾਉਣ ਡਿਆ ਵਾ, ਹੈਂ, ਇਹ ਤਾਂ ਮਸਾਂ ਪੰਜਾਹ ਕੁ ਰੁਪਏ ਦਾ ਵਾ ਸਿਰਫ। ਕਹਿੰਦਾ ਨਹੀਂ ਜੀ, ਇਹ ਸਵਰਗ ਦਾ ਰਾਹ ਖੋਲ੍ਹ ਦਿੰਦਾ ਵਾ ਮੰਦਰ। ਕਹਿੰਦਾ ਤੁਸੀਂ ਵੀ ਨਾ ਯਾਰ ਬਹੁਤ ਚਲਾਕ ਬਣਦੇ ਆ ਸਮਾਨ ਵੇਚਣ ਵਾਲੇ ਨਾ, ਕਿ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਵਾ ਤਾਂ ਕਹਿੰਦਾ ਵੱਡੇ ਵੱਡੇ ਦਾਮ ਲਾ ਲੈਂਦੇ ਇਹਨਾਂ ਚੀਜ਼ਾਂ ਦੇ। ਤੇ ਘਰ ਵਾਲੀ ਕਹਿੰਦੀ ਕਿਉਂ ਬਹਿਸ ਕਰਨ ਡਏ ਜੇ ਤੁਸੀਂ, ਉਹਨੂੰ ਪੈਸੇ ਦਿਓ ਹਾਂ। ਤੇ ਚਲੋ ਪੈਸੇ ਦੇ ਦਿੰਦਾ ਤੇ ਬੱਚਾ ਆਂਦਾ ਕਿ ਤੁਸੀਂ ਵੀ ਇੱਕ ਖਰੀਦ ਲਓ ਮੰਦਰ, ਤੁਹਾਡਾ ਵੀ ਸਵਰਗ ਦਾ ਰਾਹ ਖੁੱਲ੍ਹ ਜੂਗਾ। ਕਹਿੰਦਾ ਨਹੀਂ ਭਰਾਵਾ, ਬੜਾ ਵਾ, ਇੱਕ ਹੀ ਰਹਿਣ ਦੇ ਤੂੰ, ਪਹਿਲਾਂ ਹੀ ਬੜਾ ਮਹਿੰਗਾ ਲਾਇਆ ਤੂੰ। ਤੇ ਚਲੋ ਲੈ ਕੇ ਮੰਦਰ ਤੇ ਚੱਲ ਜਾਂਦੇ ਘਰ ਦੋਵੇਂ ਜੀ। ਰਾਤ ਨੂੰ ਉਹਨਾਂ ਨੂੰ ਬੰਦੇ ਨੂੰ ਸੁਪਨਾ ਆਉਂਦਾ ਸੁੱਤੇ ਪਏ ਨੂੰ, ਤੇ ਸੁਪਨਾ ਆਉਂਦਾ ਤੇ ਸੁਪਨਾ ਆਉਂਦੇ ਆਉਂਦੇ ਇੱਦਾਂ ਨਾ ਇੱਕਦਮ ਅੱਬੜਵਾਈ ਹੋ ਕੇ ਤੇ ਉੱਠਦਾ ਵਾ ਤੇ ਇੱਕਦਮ ਡਰ ਜਾਂਦਾ ਵਾ।
ਨਾਲ ਉਹਦੀ ਘਰ ਦੀ ਪਈ ਹੁੰਦੀ ਅਤੇ ਉਹਨੂੰ ਵੀ ਪਤਾ ਲੱਗਦਾ ਕਿ ਇੱਕਦਮ ਡਰ ਕੇ ਅਤੇ ਮੇਰਾ ਘਰ ਵਾਲਾ ਉੱਠ ਪਿਆ ਵਾ, ਅਤੇ ਆਂਦੀ, ਕੀ ਗੱਲ ਹੋਈ ਹੈ, ਕਿਉਂ ਇੱਦਾਂ ਡਰ ਕੇ ਉੱਠੇ ਜੇ? ਕਹਿੰਦਾ ਕਿ ਹੋਣਾ ਕੀ ਹੈ, ਮੈਨੂੰ ਇੱਕ ਸੁਪਨਾ ਬੜਾ ਅਜੀਬ ਜਿਹਾ ਆਇਆ। ਆਂਦੀ, ਕੀ ਸੁਪਨਾ ਆਇਆ ਵਾ? ਕਹਿੰਦਾ ਕਿ ਸੁਪਨੇ ਦੇ ਵਿੱਚ ਨਾ ਆਪਾਂ ਦੋਵੇਂ ਜਣੇ ਸਵਰਗ ਦੇ ਦੁਆਰ 'ਤੇ ਖਲੋਤੇ ਹਾਂ। ਅਤੇ ਕਹਿੰਦੀ, ਸੇਮ ਸੁਪਨਾ ਮੈਨੂੰ ਆਇਆ। ਅਤੇ ਕਹਿੰਦਾ ਕਿ ਤੇ ਕੀ ਹੋਇਆ ਤੇਰੇ ਸੁਪਨੇ 'ਚ? ਆਂਦੀ, ਹੋਣਾ ਕੀ, ਇੱਦਾਂ ਆਪਾਂ ਸਵਰਗ ਦੇ ਦੁਆਰ 'ਤੇ ਖਲੋਤੇ ਹਾਂ ਅਤੇ ਇੱਕ ਦੂਤ ਆਉਂਦਾ ਵਾ ਅਤੇ ਕਹਿੰਦੀ ਕਿ ਮੈਨੂੰ ਉਹ ਸਵਰਗ ਦੇ ਦੁਆਰ 'ਚ ਲੈ ਜਾਂਦਾ ਅਤੇ ਤੁਹਾਨੂੰ ਨਹੀਂ ਖੜਦਾ ਉਹ, ਤੁਸੀਂ ਬਾਹਰੇ ਖਲੋਤੇ ਰਹਿੰਦੇ ਅਤੇ ਮੈਂ ਰੌਲਾ ਪਾਉਂਦੀ ਰਹਿੰਦੀ ਹਾਂ ਕਿ ਉਹ ਮੇਰੇ ਘਰ ਵਾਲਾ ਵਾ, ਉਹਨੂੰ ਵੀ ਸਵਰਗ ਦੇ ਅੰਦਰ ਲੈ ਕੇ ਆਓ। ਅਤੇ ਕਹਿੰਦੀ, ਨਹੀਂ, ਉਹ ਤੁਹਾਨੂੰ ਨਹੀਂ ਲੈ ਕੇ ਆਉਂਦੇ ਅਤੇ ਮੈਨੂੰ ਉਹ ਸਵਰਗ ਦੇ ਦੁਆਰ 'ਚ ਲੈ ਜਾਂਦੇ ਆ। ਅਤੇ ਕਹਿੰਦਾ, ਅੱਛਾ। ਅਤੇ ਸਵੇਰ ਹੁੰਦੀ ਹੈ ਅਤੇ ਸਵੇਰੇ ਫੇਰ ਉਹ ਮੰਦਰ ਜਾਂਦੇ ਆ ਅਤੇ ਉਸੇ ਬੱਚੇ ਨੂੰ ਲੱਭਦੇ ਆ। ਉਹਨਾਂ ਨੂੰ ਸਾਰੀ ਮਤਲਬ ਕਿ ਗੱਲ ਯਾਦ ਆ ਜਾਂਦੀ ਕਿ ਇਸ ਤਰ੍ਹਾਂ ਉਹਨੇ ਬੱਚੇ ਨੇ ਕਿਹਾ ਸੀ ਕਿ ਸਵਰਗ ਦਾ ਰਾਹ ਖੁੱਲ੍ਹ ਜੂਗਾ। ਉਹ ਆਸੇ ਪਾਸੇ ਦੁਕਾਨਾਂ ਵਾਲਿਆਂ ਕੋਲ ਪੁੱਛਦੇ ਆ ਕਿ ਇੱਥੇ ਇੱਕ ਛੋਟਾ ਜਿਹਾ ਬੱਚਾ ਵਾ ਦਸ ਗਿਆਰਾਂ ਸਾਲ ਦਾ ਅਤੇ ਉਹ ਛੋਟੇ ਛੋਟੇ ਮੰਦਰ ਵੇਚਦਾ ਵਾ। ਦੁਕਾਨਾਂ ਵਾਲੇ ਕਹਿੰਦੇ, ਨਹੀਂ, ਅਸੀਂ ਤਾਂ ਨਹੀਂ ਕਦੀ ਵੇਖਿਆ, ਇੰਨੇ ਸਾਲ ਹੋ ਗਏ ਆ ਸਾਨੂੰ ਇੱਥੇ ਦੁਕਾਨਦਾਰੀ ਕਰਦਿਆਂ ਨੂੰ, ਅਸੀਂ ਕਿਸੇ ਬੱਚੇ ਨੂੰ ਨਹੀਂ ਇੱਦਾਂ ਮੰਦਰ ਵੇਚਦੇ ਵੇਖਿਆ। ਕਹਿੰਦਾ, ਨਹੀਂ, ਅਸੀਂ ਕੱਲ੍ਹ ਖਰੀਦ ਕੇ ਖੜ੍ਹਿਆ ਵਾ। ਕਹਿੰਦੇ, ਨਹੀਂ, ਸਾਨੂੰ ਨਹੀਂ ਪਤਾ। ਫਿਰ ਚਲੋ ਦੋਵੇਂ ਜੀਅ ਭਾਲ ਕਰਨ ਡੈ ਪੈਂਦੇ, ਲਾਗੇ ਬੰਨੇ ਆਸੇ ਪਾਸੇ ਵੇਂਹਦੇ, ਤੂੰ ਨਾ ਇੱਕ ਸਾਈਡ ਦੇ ਉੱਤੇ ਬੱਚਾ ਉਹ ਬੈਠਾ ਉਹਨਾਂ ਨੂੰ ਦਿਖ ਪੈਂਦਾ। ਉਹ ਬੱਚੇ ਦੇ ਕੋਲ ਜਾਂਦੇ, ਕਹਿੰਦੇ ਕਿ ਸਾਨੂੰ, ਬੰਦਾ ਕਹਿੰਦਾ ਕਿ ਮੈਨੂੰ ਇੱਕ ਮੰਦਰ ਹੋਰ ਦੇ ਦਿਓ ਅਤੇ ਡੇਢ ਸੌ ਰੁਪਈਆ ਲੈ ਲਓ। ਉਹ ਬੱਚਾ ਕਹਿੰਦਾ ਕਿ ਨਹੀਂ, ਹੁਣ ਉਹ ਮੰਦਰ ਡੇਢ ਸੌ ਦਾ ਨਹੀਂ ਮਿਲਣਾ, ਹੁਣ ਉਹ ਤੁਹਾਨੂੰ ਮੰਦਰ ਡੇਢ ਲੱਖ ਰੁਪਈਏ ਦਾ ਮਿਲਣਾ ਵਾ। ਕਹਿੰਦਾ, ਕੀ ਗੱਲ ਕਰਨ ਡਏ ਜੇ, ਕੱਲ੍ਹ ਤੁਸੀਂ ਡੇਢ ਸੌ ਰੁਪਈਏ ਦਾ ਵੇਚਿਆ। ਕਹਿੰਦਾ, ਨਹੀਂ, ਹੁਣ ਤੁਹਾਨੂੰ ਡੇਢ ਲੱਖ ਦਾ ਮਿਲਣਾ, ਡੇਢ ਲੱਖ ਤੋਂ ਘੱਟ ਨਹੀਂ ਮਿਲਣਾ। ਅਤੇ ਇੱਦਾਂ ਬਹਿਸ ਹੁੰਦੀ ਰਹਿੰਦੀ ਹੈ। ਬੱਚਾ ਇੰਨੀ ਗੱਲ ਕਹਿ ਕੇ ਕਹਿੰਦਾ ਕਿ ਮੈਂ ਉੱਪਰ ਮੰਦਰ ਦੇ ਵਿੱਚ ਜਾ ਰਿਹਾ ਵਾਂ, ਕ੍ਰਿਸ਼ਨਾ ਮੇਰਾ ਨਾਮ ਆ, ਤੁਸੀਂ ਆਪਸ 'ਚ ਸਲਾਹ ਕਰ ਲਓ, ਜੇ ਤੁਸੀਂ ਮੰਦਰ ਡੇਢ ਲੱਖ ਦਾ ਲੈਣਾ ਹੋਇਆ ਤਾਂ ਉੱਪਰ ਮੰਦਰ ਦੇ ਵਿੱਚ ਆ ਜਿਓ ਅਤੇ ਕ੍ਰਿਸ਼ਨਾ ਮੇਰਾ ਨਾਮ ਆ, ਮੈਨੂੰ ਨਾਂ ਲੈ ਕੇ ਅਤੇ ਆਵਾਜ਼ ਮਾਰ ਦਿਓ ਅਤੇ ਮੈਂ ਤੁਹਾਨੂੰ ਮੰਦਰ ਦੇ ਦੂੰਗਾ। ਇੰਨਾ ਕਹਿ ਕੇ ਉਹ ਬੱਚਾ ਮੰਦਰ 'ਚ ਚੱਲ ਜਾਂਦਾ ਵਾ ਅਤੇ ਜਿਹੜੀ ਘਰ ਵਾਲੀ ਹੁੰਦੀ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਕਿ ਚਲੋ ਕੋਈ ਨਹੀਂ ਆ, ਡੇਢ ਲੱਖ ਨੂੰ ਕੀ ਆ, ਦੇ ਦਿਓ ਤੁਸੀਂ ਡੇਢ ਲੱਖ ਦੇ ਕੇ ਅਤੇ ਉਹ ਮੰਦਰ ਖਰੀਦ ਲਓ। ਅਤੇ ਸਲਾਹ ਕਰਕੇ ਤੇ ਚਲੋ ਮੰਦਰ 'ਚ ਚੱਲ ਜਾਂਦੇ ਆ ਅਤੇ ਉਹ ਆਵਾਜ਼ਾਂ ਮਾਰਦੇ ਆ ਅਤੇ ਕੋਈ ਆਉਂਦਾ ਨਹੀਂ ਆ। ਫਿਰ ਉਹ ਪੁਜਾਰੀ ਨੂੰ ਪੁੱਛਦੇ ਕਿ ਕਿੱਥੇ ਛੋਟਾ ਜਿਹਾ ਬੱਚਾ ਆਇਆ ਸੀ ਕ੍ਰਿਸ਼ਨਾ ਨਾਂ ਦਾ ਅਤੇ ਉਹ ਛੋਟੇ ਛੋਟੇ ਮੰਦਰ ਵੇਚਦਾ ਸੀ। ਅਤੇ ਸਾਰੀ ਗੱਲਬਾਤ ਉਹਨਾਂ ਨੇ ਦੱਸੀ ਪੁਜਾਰੀ ਨੂੰ, ਰਾਤ ਜੋ ਸੁਪਨੇ ਦੇ ਵਿੱਚ ਸੁਪਨਾ ਆਇਆ ਸਾਰਾ ਕੁਛ ਉਹਨੇ ਪੁਜਾਰੀ ਨੂੰ ਦੱਸਿਆ। ਅਤੇ ਪੁਜਾਰੀ ਕਹਿੰਦਾ ਕਿ ਇਹ ਹੁਣ ਤੁਹਾਨੂੰ ਮੈਂ ਕੀ ਸਮਝਾਂ ਕਿ ਤੁਹਾਡਾ ਭਾਗੇ ਆ ਜਾਂ ਅਭਾਗੇ ਆ, ਕਿ ਆਂਦਾ ਕਿ ਤੁਹਾਨੂੰ ਤੇ ਜੇ ਸਿੱਧੀ ਭਾਸ਼ਾ ਦੇ ਵਿੱਚ ਕਵਾਂ ਤਾਂ ਆਂਦਾ ਤੁਹਾਨੂੰ ਭਗਵਾਨ ਨੇ ਬਾਲ ਰੂਪ ਦੇ ਵਿੱਚ ਦਰਸ਼ਨ ਦਿੱਤੇ ਆ ਕੇ, ਜਿਹਨੂੰ ਤੁਸੀਂ ਪਹਿਚਾਣ ਨਹੀਂ ਕਰ ਸਕੇ ਜਿਹਦੀ ਤੁਸੀਂ। ਕਹਿੰਦਾ ਵੇਖ ਤੇਰੀ ਘਰ ਦੀ ਦੀ ਜਿਹੜੀ ਸ਼ਰਧਾ ਸੀ ਉਹ ਸੱਚੀ ਸੀ, ਉਹਨੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਕੱਲ੍ਹ ਅਤੇ ਡੇਢ ਸੌ ਰੁਪਈਆ ਦੇ ਕੇ ਅਤੇ ਮੰਦਰ ਖਰੀਦ ਲਿਆ। ਅਤੇ ਬੰਦੇ ਨੂੰ ਕਹਿੰਦਾ ਕਿ ਤੁਸੀਂ ਜਿਹੜਾ ਸੀ ਕਿੰਤੂ ਪਰੰਤੂ ਕਰਦੇ ਰਹਿ ਗਏ, ਤੁਹਾਡੀ ਸ਼ਰਧਾ ਨਹੀਂ ਸੀ ਹੈਗੀ, ਯਕੀਨ ਨਹੀਂ ਸੀ ਹੈਗਾ ਭਗਵਾਨ ਦੇ ਉੱਤੇ, ਅਤੇ ਤੁਹਾਨੂੰ ਉਹ ਮੰਦਰ ਦੁਬਾਰਾ ਨਹੀਂ ਮਤਲਬ ਮਿਲ ਸਕਿਆ। ਅਤੇ ਇਸ ਕਰਕੇ ਕਹਿੰਦੇ ਆ ਕਿ ਸਾਨੂੰ ਸ਼ਰਧਾ ਰੱਖਣੀ ਚਾਹੀਦੀ ਹੈ। ਕਿਸੇ ਵੀ ਭਗਵਾਨ ਨੂੰ ਆਪਾਂ ਮੰਨਦੇ ਹਾਂ, ਆਪਾਂ ਨੂੰ ਸ਼ਰਧਾ ਰੱਖਣੀ ਜ਼ਰੂਰੀ ਹੈ, ਤਾਂ ਹੀ ਆਪਾਂ ਕਿਸੇ ਬੰਨੇ ਲੱਗ ਸਕਦੇ ਹਾਂ। ਜੇ ਆਪਣੀ ਸ਼ਰਧਾ ਹੀ ਨਾ ਹੋਈ ਤਾਂ ਆਪਣਾ ਕੁਝ ਨਹੀਂ ਬਣ ਸਕਦਾ।